ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰ ਰਹੇ ਹਾਂ ਕਿ ਸਿੱਖ ਸਿਧਾਂਤ ਵਿਸ਼ੇਸ਼ਤਾ ਕਿਵੇਂ ਰੱਖਦੇ ਨੇ, ਸਾਡੀ ਕੌਮ ਵੱਖਰੀ ਕੌਮ ਕਿਵੇਂ ਹੈ। ਬਾਬੇ ਨਾਨਕ ਦੇ ਸਿਧਾਂਤ ਤੇ ਪਹਿਰਾ ਦੇਣ ਵਾਲਿਆਂ ਨੂੰ ਸਮਝ ਆਉਂਦੀ ਹੈ ਕਿ ਸਿੱਖ ਵੱਖਰੀ ਕੌਮ ਹੈ ਤੇ ਬਾਬੇ ਨਾਨਕ ਦੇ ਸਿਧਾਂਤ ਜਿਹੜੇ ਨੇ ਉਹ ਵਿਸ਼ੇਸ਼ਤਾ ਰੱਖਦੇ ਆ। ਅੱਜ ਮੈਂ ਦੋ ਕੁ ਬੇਨਤੀਆਂ ਕਰਨੀਆਂ ਨੇ ਇਸ ਵਿਸ਼ੇ ਤੇ। ਹਿੰਦੂ ਕਮਿਊਨਿਟੀ ਦੇ ਅੰਦਰ ਸ਼ਿਵਲਿੰਗ ਦੀ ਪੂਜਾ ਕੀਤੀ ਜਾਂਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੂੰ ਮੁਬਾਰਕਬਾਦ, ਉਹਨਾਂ ਦਾ ਆਪਣਾ ਮਜ਼ਹਬ ਹੈ ਤੇ ਉਹਨਾਂ ਦੇ ਆਪਣੇ ਸਿਧਾਂਤ ਨੇ। ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੀ ਗੱਲ ਕਰਦੇ ਹਾਂ, ਉਦੋਂ ਜਾਲੂੰ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਜਿਸ ਰੀਤ ਦੇ ਨਾਲ ਪਰਮਾਤਮਾ ਵਿਸਰ ਜਾਂਦਾ ਹੈ, ਸਿਧਾਂਤ ਟੁੱਟ ਜਾਂਦਾ ਹੈ, ਉਸ ਰੀਤ ਨੂੰ ਮੈਂ ਸਾੜ ਦਿਆਂ। ਇਹ ਮੇਰੇ ਬੋਲ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਬੋਲ ਹੈ। ਜੇ ਸ਼ਿਵਲਿੰਗ ਦੀ ਪੂਜਾ ਹੁੰਦੀ ਹੈ, ਦੁੱਧ ਦੇ ਨਾਲ ਇਸ਼ਨਾਨ ਕਰਾਇਆ ਜਾਂਦਾ ਹੈ, ਤਾਂ ਜਿੱਥੇ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਹੁੰਦਾ ਹੈ, ਗੁਰੂ ਕੇ ਕੀਰਤਨੀਏ ਕੀਰਤਨ ਕਰਦੇ ਨੇ, ਉੱਥੇ ਪ੍ਰਕਾਸ਼ ਹੋਣ ਤੋਂ ਪਹਿਲਾਂ ਦੁੱਧ ਡੋਲ੍ਹਿਆ ਜਾਂਦਾ ਹੈ, ਦੁੱਧ ਦੇ ਨਾਲ ਪੱਥਰਾਂ ਦਾ ਇਸ਼ਨਾਨ ਕਰਾਇਆ ਜਾਂਦਾ ਹੈ। ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਵੈ ਸੇਵ, ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ। ਹੁਣ ਇਹ ਸ਼ਬਦ ਕਿਹਦੇ ਨੇ? ਪਾਵਨ ਬਾਣੀ ਦੇ ਨੇ। ਪੱਥਰ ਦਾ ਤੁਸੀਂ ਇਸ਼ਨਾਨ ਕਰਾਓ ਨਾ ਕਰਾਓ ਇੱਕ ਬਰਾਬਰ ਹੈ। ਜੇ ਤੁਸੀਂ ਕਹਿੰਦੇ ਹੋ ਸਾਡੇ ਸਿਧਾਂਤ ਵੱਖਰੇ ਨੇ, ਸਿੱਖ ਕੌਮ ਵੱਖਰੀ ਕੌਮ ਹੈ, ਫਿਰ ਸਿਧਾਂਤਾਂ ਦੇ ਵਿੱਚ ਰਲ ਗੱਡ ਕਿਉਂ ਕਰ ਰਹੇ ਹੋ? ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੋਹੋਂ ਨਾ ਪਾਈ। ਹੁਣ ਇਹ ਸ਼ਬਦ ਕਿਹਦੇ ਨੇ? ਕਬੀਰ ਸਾਹਿਬ ਦੇ ਨੇ। ਤੇ ਅਸੀਂ ਡੀਂਗਾਂ ਮਾਰਦੇ ਹਾਂ ਕਿ ਸਿੱਖ ਕੌਮ ਵੱਖਰੀ ਹੈ, ਸਿਧਾਂਤ ਵੱਖਰੇ ਹੈ। ਇੱਕ ਪਾਸੇ ਸ਼ਿਵਲਿੰਗ ਦੀ ਪੂਜਾ ਹੁੰਦੀ ਹੈ, ਦੁੱਧ ਦੇ ਨਾਲ ਇਸ਼ਨਾਨ ਕਰਾਇਆ ਜਾਂਦਾ, ਦੂਜੇ ਪਾਸੇ ਦਰਬਾਰ ਸਾਹਿਬ ਦੇ ਵਿੱਚ ਵੀ ਦੁੱਧ ਡੋਲ੍ਹ ਕੇ ਇਸ਼ਨਾਨ ਕਰਾਇਆ ਜਾਂਦਾ। ਅਸੀਂ ਵੱਖਰੇ ਕਿੱਦਾਂ ਹੋਏ? ਸਾਡੇ ਜੀਵਨ ਦੇ ਵਿੱਚ ਜਨਮ ਸੰਸਕਾਰ, ਮਰਨ ਸੰਸਕਾਰ, ਆਨੰਦ ਸੰਸਕਾਰ, ਇੱਥੇ ਕੀ ਹੈ? ਅਰਦਾਸ ਹੈ, ਕੜਾਹ ਪ੍ਰਸ਼ਾਦ ਦੀ ਦੇਗ ਹੈ ਜਿਹੜੀ ਪ੍ਰਵਾਨ ਹੁੰਦੀ ਹੈ। ਤੇ ਅਸੀਂ ਸਿੱਖ ਹੋ ਕੇ ਆਪਣੇ ਘਰਾਂ ਵਿੱਚ ਕੇਕ ਕੱਟ ਰਹੇ ਹਾਂ, ਸਾਡੇ ਵੱਡੇ ਵੱਡੇ ਸਿੱਖ ਸੰਸਥਾਵਾਂ ਦੇ ਮੁਖੀ ਕੇਕ ਕੱਟ ਰਹੇ ਹੈ। ਤੇ ਕੇਕ ਕਿਹਦਾ ਸਿਧਾਂਤ ਹੈ, ਕਿਹਦਾ ਕਲਚਰ ਹੈ? ਈਸਾਈਆਂ ਦਾ, ਸਭ ਨੂੰ ਪਤਾ ਹੈ, ਪੱਛਮੀ ਸੱਭਿਆਚਾਰ ਹੈ। ਫਿਰ ਅਸੀਂ ਕਹਿੰਦੇ ਹਾਂ ਅਸੀਂ ਤਾਂ ਜੀ ਬਾਬੇ ਨਾਨਕ ਦੇ ਸਿਧਾਂਤ ਨੂੰ ਮੰਨਦੇ ਹਾਂ। ਸਾਡੀ ਕੌਮ ਨੂੰ ਕਿਉਂ ਕਿਹਾ ਜਾਂਦਾ ਹੈ ਕਿ ਹਿੰਦੂਆਂ ਵਿੱਚੋਂ ਪੈਦਾ ਹੋਏ ਨੇ? ਡਾਕਟਰ ਅੰਬੇਦਕਰ ਸਾਹਿਬ ਨੇ ਕਿਉਂ ਕਹਿਤਾ ਕਿ ਇਹ ਕੇਸਾਂ ਧਾਰੀ ਹਿੰਦੂ ਨੇ? ਹਾਲਾਂਕਿ ਉਹਨਾਂ ਨੇ ਸੰਵਿਧਾਨ ਵਿੱਚ ਲਿਖਿਆ ਨਹੀਂ ਕਦੇ, ਪਰ ਸਾਡੇ ਚੌਧਰੀਆਂ ਨੇ ਹਊਆ ਬਣਾਇਆ, ਇਹ ਕਹਿਣ ਦੀ ਕੋਸ਼ਿਸ਼ ਕੀਤੀ। ਕਿੱਥੇ ਲਿਖਿਆ ਦਿਖਾਓ, ਪੜ੍ਹਾ ਦਿਓ ਮੈਨੂੰ। ਜੇ ਲਿਖਿਆ ਵੀ ਹੈ, ਜਦੋਂ ਸਾਡੀ ਰਹੁ ਰੀਤ ਸੰਸਕਾਰ ਉਹਨਾਂ ਵਾਲੇ ਨੇ, ਫਿਰ ਸਾਨੂੰ ਕੇਸਾਂ ਧਾਰੀ ਹਿੰਦੂ ਲਿਖਣਾ ਵੀ ਜਾਇਜ਼ ਹੈ। ਜਦੋਂ ਸਾਡੇ ਸਿਧਾਂਤ ਵੱਖਰੇ ਨੇ, ਫਿਰ ਵੱਖਰੇ ਹੋ ਕੇ ਚੱਲੋ। ਕੌਣ ਕਹਿੰਦਾ ਵੀ ਸਿੱਖ ਧਰਮ ਦੇ ਵਿੱਚ, ਮਜ਼ਹਬ ਦੇ ਵਿੱਚ ਕੇਕ ਕੱਟਿਆ ਜਾਣਾ ਚਾਹੀਦਾ? ਜਿਹੜਾ ਕੱਟਦਾ ਹੈ ਉਹ ਸਿੱਖ ਨਹੀਂ ਹੋ ਸਕਦਾ। ਜਿੰਨੇ ਵੀ ਮਜ਼ਹਬ ਨੇ ਸਾਰੇ ਮੁਬਾਰਕਬਾਦ, ਉਹ ਆਪੋ ਆਪਣੇ ਸਿਧਾਂਤ ਫੋਲੋ ਕਰਨ, ਪਰ ਸਿੱਖ ਜਿਹੜਾ ਹੈ ਉਹ ਬਾਬੇ ਨਾਨਕ ਦੇ ਸਿਧਾਂਤ ਨੂੰ ਫੋਲੋ ਕਰਦਾ ਹੈ। ਮੈਂ ਇੱਕ ਬੇਨਤੀ ਕਰਨੀ ਹੈ ਇੱਥੇ, ਧਿਆਨ ਦੇ ਨਾਲ ਸੁਣਿਓ। ਇੱਕ ਸਾਖੀ ਬੜੀ ਮਕਬੂਲ ਹੈ। ਜਦੋਂ ਪਹਿਲੀ ਉਦਾਸੀ ਸ਼ੁਰੂ ਕਰਦੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸ਼ਮਸ਼ਾਨ ਘਰ ਦੇ ਵਿੱਚੋਂ, ਸ਼ਮਸ਼ਾਨ ਭੂਮੀ ਦੇ ਵਿੱਚੋਂ, ਸ਼ਮਸ਼ਾਨ ਘਾਟ ਦੇ ਵਿੱਚੋਂ। ਉਹਦਾ ਕਾਰਨ ਕੀ ਸੀ ਕਿ ਮੈਂ ਜਿਹੜੀ ਗੱਲ ਕਹਿਣੀ ਹੈ ਨਾ, ਸਿਰ ਤੇ ਖੱਫਣ ਬੰਨ੍ਹ ਕੇ ਕਹਿਣੀ ਹੈ। ਸ਼ਮਸ਼ਾਨ ਭੂਮੀ ਵਿੱਚੋਂ ਸ਼ੁਰੂ ਕਰਨ ਦਾ ਮਤਲਬ ਇਹ ਸੀਗਾ, ਨਾ ਕੋ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਕਬੀਰ ਸਾਹਿਬ ਦਾ ਇਹ ਪਾਵਨ ਸ਼ਬਦ ਹੈ। ਉੱਥੇ ਉਹਨਾਂ ਨੇ ਇਹ ਨਹੀਂ ਕਿਹਾ ਸੀ ਕਿ ਮੈਨੂੰ ਹਿੰਦੂ ਤੇ ਮੁਸਲਮ ਦੋਨਾਂ ਵਿੱਚ ਕੋਈ ਫਰਕ ਨਹੀਂ ਦਿੰਦਾ। ਉਹ ਕਹਿੰਦੇ ਨਹੀਂ, ਕਹਿੰਦੇ ਆਪਣੇ ਸਿਧਾਂਤਾਂ ਵਿੱਚ ਨਾ ਹਿੰਦੂ ਟਿਕਿਆ ਨਾ ਮੁਸਲਮ, ਦੋਨੋਂ ਹੀ ਥਿੜਕ ਚੁੱਕੇ ਨੇ। ਗੱਲ ਕਹਿਣ ਦਾ ਮਤਲਬ ਇਹ ਸੀ, ਪਰ ਸਾਖੀ ਨੂੰ ਸਾਡੇ ਪੱਤਰਕਾਰਾਂ ਨੇ, ਜਿਹੜੇ ਕਥਾਵਾਚਕ ਨੇ, ਪੱਤਰਕਾਰ ਹੀ ਨੇ, ਘੁਮਾ ਲਏ ਅਰਥ। ਕਹਿੰਦੇ ਬਾਬਾ ਨਾਨਕ ਜੀ ਚਲੇ ਗਏ ਮਸਜਿਦ ਵਿੱਚ ਨਮਾਜ਼ ਪੜ੍ਹਨ ਵਾਸਤੇ। ਚਲੋ ਜੇ ਚਲੇ ਵੀ ਗਏ, ਉੱਥੇ ਹੋਇਆ ਕੀ? ਉੱਥੇ ਵੀ ਗੱਲ ਕਹਿਣ ਤੇ ਕਰਨ ਦੀ ਸੀ, ਸੁਣਨ ਤੇ ਮੰਨਣ ਦੀ ਸੀ। ਜਦੋਂ ਨਮਾਜ਼ ਪੜ੍ਹਨ ਦੀ ਗੱਲ ਕਹੀ, ਮੈਂ ਤੁਹਾਡੇ ਨਾਲ ਪੜ੍ਹਾਂਗਾ, ਕਾਜੀ ਤੇ ਨਵਾਬ ਸਾਹਿਬ ਗੈਰ ਹਾਜ਼ਰ ਸੀ। ਬਾਬਾ ਨਾਨਕ ਹੱਸਿਆ, ਮੁਸਕਰਾਏ। ਕਾਜੀ ਤੇ ਨਵਾਬ ਉਲਾਂਭਾ ਦਿੰਦੇ ਆ। ਉਹ ਕਹਿੰਦੇ ਤੁਸੀਂ ਨਮਾਜ਼ ਨਹੀਂ ਪੜ੍ਹੀ। ਗੁਰੂ ਪਾਤਸ਼ਾਹ ਕਹਿੰਦੇ ਤੁਹਾਡੇ ਨਾਲ ਨਮਾਜ਼ ਪੜ੍ਹਨ ਨੂੰ ਕਿਹਾ ਸੀ, ਤੁਸੀਂ ਹਾਜ਼ਰ ਨਹੀਂ ਸੀ।
ਇੱਕ ਕਾਬਲ ਦੀ ਮੰਡੀ ਤੇ ਘੋੜੇ ਖਰੀਦੀ ਜਾਂਦਾ ਹੈ। ਇਹ ਕਹਿੰਦਾ ਸੀ ਘਰ ਦੇ ਵਿੱਚ ਟੋਆ ਹੈ, ਕਿਤੇ ਬਸੇਰੀ ਟੋਏ ਵਿੱਚ ਨਾ ਡਿੱਗ ਪਏ, ਤੁਸੀਂ ਗੈਰ ਹਾਜ਼ਰ ਸੀ। ਮੈਂ ਕਹਿੰਦਾ ਮੁਬਾਰਕਬਾਦ ਕਾਜੀ ਤੇ ਨਵਾਬ ਸਾਹਿਬ ਨੂੰ, ਉਹਨਾਂ ਨੇ ਆਪਣੀ ਗਲਤੀ ਮੰਨ ਲਈ, ਪਰ ਅਸੀਂ ਕਦੋਂ ਮੰਨਾਂਗੇ? ਅਸੀਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ ਹਾਂ, ਕਦੋਂ ਮੂਲ ਮੰਤਰ ਸ਼ੁਰੂ ਕੀਤਾ, ਕਦੋਂ ਸ਼ਲੋਕ ਪੜ੍ਹਿਆ ਗਿਆ, ਅਠੱਤੀ ਪੌੜੀਆਂ ਵਿੱਚ ਕੀ ਕਿਹਾ, ਸਮਝ ਹੀ ਨਹੀਂ ਆਈ। ਫਿਰ ਕਹਿੰਦੇ ਸਾਡੇ ਸਿਧਾਂਤ ਵੱਖਰੇ ਹੈ। ਬਿਲਕੁਲ ਨਹੀਂ, ਗੁਰਬਾਣੀ ਦੇ ਮੁਤਾਬਕ ਚੱਲਣਾ ਪੈਣਾ, ਉਹ ਤੇ ਪਹਿਰਾ ਦੇਣਾ ਪੈਣਾ। ਮੈਂ ਆਪਣੀ ਉਦਾਹਰਨ ਦੇ ਦਿੰਦਾ, ਕਿਸੇ ਦੀ ਕਿਉਂ ਦੇਵਾਂ? ਕਿਸੇ ਵਿੱਚ ਹਿੰਮਤ ਹੈ ਕੋਈ ਮੈਨੂੰ ਕਹੇ ਤੂੰ ਬੂਟਾ ਸਿੰਘ ਤੇਰੇ ਮੱਥੇ ਤੇ ਤਿਲਕ ਲਾਵਾਂਗੇ, ਤੈਨੂੰ ਮਸੀਤ ਵਿੱਚ ਲੈ ਕੇ ਜਾਵਾਂਗੇ, ਕੋਈ ਕਹਿ ਸਕਦਾ? ਬੂਟਾ ਸਿੰਘ ਨੂੰ ਕੋਈ ਕੁੰਭ ਦੇ ਮੇਲੇ ਤੇ ਲਿਜਾ ਸਕਦਾ? ਸਾਡੀਆਂ ਗਤੀੜਾਂ ਫਿਰਦੀਆਂ ਸੀ ਉੱਥੇ, ਇਹ ਸ਼ਬਦ ਮੈਨੂੰ ਬੋਲਣੇ ਪੈ ਰਹੇ। ਟਕਸਾਲ ਦੇ ਮੁਖੀ ਫਿਰਦੇ ਸੀ ਉੱਥੇ। ਹਾਲੇ ਸਾਡੀ ਕੌਮ ਵੱਖਰੀ ਹੈ ਜੀ, ਸਾਡੇ ਸਿਧਾਂਤ ਵੱਖਰੇ ਹੈ। ਕੋਈ ਹਿੰਦੂ ਨਹੀਂ ਕਹਿੰਦਾ ਤੁਸੀਂ ਆਪਣੇ ਸਿਧਾਂਤ ਛੱਡੋ, ਕੋਈ ਆਰਐਸਐਸ ਨਹੀਂ ਕਹਿੰਦੀ ਇਹ ਹਊਆ ਬਣਾਇਆ ਗਿਆ। ਪਰ ਜਿਹੜਾ ਅੱਜ ਦਾ ਵਿਸ਼ਾ ਹੈ ਨਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਜੇ ਸਿਧਾਂਤ ਵੱਖਰੇ ਰੱਖਣੇ ਨੇ, ਜੇ ਇਹ ਕਹਿਣਾ ਕਿ ਸਾਡੀ ਕੌਮ ਵੱਖਰੀ ਹੈ, ਤਾਂ ਫਿਰ ਨਿਵੇਕਲੇ ਹੋ ਕੇ ਵਿਚਰਨਾ ਪੈਣਾ, ਸਿਧਾਂਤਾਂ ਨੂੰ ਫੋਲੋ ਕਰਨਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।